ਫਿਰੋਜ਼ਪੁਰ ਸਿਵਲ ਹਸਪਤਾਲ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ, ਇੱਕ ਦੂਜੇ ਉੱਤੇ ਕੀਤਾ ਹਮਲਾ, ਕੀਤੀ ਕੁੱਟਮਾਰ। ਫਿਰੋਜ਼ਪੁਰ ਅੰਦਰ ਕਾਨੂੰਨ ਦਾ ਖੌਫ ਇਸ ਕਦਰ ਖਤਮ ਹੋ ਚੁੱਕਿਆ ਕਿ ਲੋਕ ਹੁਣ ਸਰਕਾਰੀ ਅਦਾਰਿਆਂ ਅੰਦਰ ਵੀ ਗੁੰਡਾਗਰਦੀ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਤੋਂ ਬਾਅਦ ਇੱਕ ਧਿਰ ਨੇ ਸਿਵਲ ਹਸਪਤਾਲ 'ਚ ਦੂਸਰੀ ਧਿਰ ਨਾਲ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਤੇ ਜਨਾਨੀਆਂ ਨੂੰ ਕੁੱਟਿਆ। ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਦੇ ਪਿੰਡ ਮੋਹਨ ਕੇ ਤਾੜ 'ਚ ਭੱਠੇ ਦੇ ਰੌਲੇ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋਇਆ ਸੀ, ਜਿੱਥੇ ਪਹਿਲਾਂ ਇੱਕ ਧਿਰ ਨੇ ਦੂਸਰੀ ਧਿਰ ਨਾਲ ਕੁੱਟਮਾਰ ਕੀਤੀ। ਜਦੋਂ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਦੂਸਰੀ ਧਿਰ ਆਪਣੇ ਨਾਲ ਜਨਾਨੀਆਂ ਲਿਆ ਕੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ 'ਚ ਪਹੁੰਚ ਗਈ, ਜਿੱਥੇ ਉਹਨਾਂ ਮਰੀਜ਼ਾਂ ਤੇ ਸਿਵਲ ਹਸਪਤਾਲ ਦੀ ਬਿਨਾਂ ਪਰਵਾਹ ਕੀਤੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਤੇ ਹਸਪਤਾਲ ਦੇ ਅੰਦਰ ਪਹਿਲੀ ਧਿਰ ਦੀਆਂ ਜਨਾਨੀਆਂ ਨੂੰ ਧੂਹ ਧੂਹ ਕੇ ਕੁੱਟਿਆ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਲੋਕਾਂ ਦੇ ਮਨਾਂ ਅੰਦਰੋਂ ਕਾਨੂੰਨ ਦਾ ਖੌਫ ਖਤਮ ਹੋ ਚੁੱਕਿਆ ਤੇ ਸਰਕਾਰੀ ਹਸਪਤਾਲ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ ਹੈ। ਘਟਨਾ ਦਾ ਪਤਾ ਚੱਲਣ ਤੇ ਮੌਕੇ ਤੇ ਪਹੁੰਚੇ ਥਾਣਾ ਸਿਟੀ ਦੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ।
ਸਾਹਮਣੇ ਤੋਂ ਤੁਸੀਂ ਅੱਜ ਹਸਪਤਾਲ ਦੇ ਵਿੱਚ ਆਏ, ਕੀ ਗੱਲਬਾਤ ਹੋਈ?
ਸਰ, ਮੇਰੇ ਨਾਂ ਗੁਰਮੀਤ ਕੌਰ ਹੈ। ਮੈਨੂੰ ਇਹਨਾਂ ਨੇ ਭੱਠੇ ਤੇ ਬੁਲਾਇਆ। ਭੱਠੇ ਮਾਲਕ ਨੇ, ਜਿਹੜਾ ਭੱਠਾ ਜਿਹਨੇ ਲਿਖਾਇਆ ਵਾ ਕਿ ਭਾਈ ਇੱਥੇ ਆ, ਇਹਨਾਂ ਦਾ ਫੈਸਲਾ ਕਰਾ ਦੇ ਦੋ ਧਿਰਾਂ ਦਾ। ਜਦੋਂ ਮੈਂ ਗਈ ਉੱਥੇ, ਮੈਨੂੰ ਬਹਾ ਕੇ ਕੁਰਸੀ ਤੇ ਇਹਨਾਂ ਨੇ ਮੈਨੂੰ ਨਾ ਉਲਟਾ ਦਿੱਤਾ, ਮੇਰੀਆਂ ਬਾਹਾਂ ਵੀ ਬੰਨ੍ਹ ਦਿੱਤੀਆਂ ਤੇ ਮੈਨੂੰ ਇਹਨਾਂ ਨੇ ਬਹੁਤ ਤਰ੍ਹਾਂ ਇਹਨਾਂ ਨੇ ਮਾਰਿਆ, ਬਹੁਤ ਮਾਰਿਆ। ਤੇ ਜਿਹੜਾ ਮੇਰੇ ਨਾਲ ਮੁੰਡਾ ਗਿਆ ਸੀ, ਉਹਨੇ ਭੱਜ ਕੇ ਫੋਨ ਫਾਨ ਕੀਤੇ, ਮੁੰਡੇ ਆਏ, ਮੈਨੂੰ ਛੁਡਾ ਕੇ ਲੈ ਗਏ। ਜਦੋਂ ਛੁਡਾ ਕੇ ਲੈ ਗਏ ਤੇ ਮੈਨੂੰ ਇਹਨਾਂ ਨੇ ਆਖਿਆ ਵੀ ਚੱਲ ਭਾਈ, ਤੈਨੂੰ ਦਾਖਲ ਕਰਾਈਏ। ਜਦੋਂ ਅਸੀਂ ਗੁਰੂ ਸਾਹਿਬ ਦੇ ਵਿੱਚ ਪਹੁੰਚੇ ਤੇ ਉੱਥੇ ਬਹੁਤ ਭੀੜ ਸੀ ਇਹਨਾਂ ਦੀ, ਸਾਰੇ ਪਰਿਵਾਰਾਂ ਦੀ। ਫਿਰ ਮੈਨੂੰ ਕਹਿੰਦੇ, ਡਰਾਈਵਰ ਸਾਹਿਬ ਨੂੰ ਕਹਿੰਦੇ ਵੀ ਤੂੰ ਫਿਰੋਜ਼ਪੁਰ ਸਾਡੇ ਨਾਲ ਚੱਲ ਕਿ ਉੱਥੇ ਇਹਨੂੰ ਮਾਤਾ ਨੂੰ ਦਾਖਲ ਕਰਵਾ ਦਿੰਨੇ ਆ। ਅਜੇ ਅਸੀਂ ਗੱਲਬਾਤ ਹੀ ਕਰਨੀ ਸੀ ਡਾਕਟਰ ਨਾਲ ਤੇ ਇਹ ਸਾਡੇ ਪਿੱਛੇ ਆ ਗਏ ਤੇ ਇਹਨਾਂ ਮੇਰੇ ਮੁੰਡੇ ਨੂੰ ਵੀ ਬੜਾ ਮਾਰਿਆ ਤੇ ਮੈਨੂੰ ਵੀ ਬਹੁਤ ਮਾਰਿਆ। ਤੇ ਡਾਕਟਰ ਸਾਹਿਬ ਨੇ ਵੀਡੀਓ ਬਣਾ ਕੇ ਸਾਰੀ ਵਾਇਰਲ ਕੀਤੀ ਫਿਰਦੀ ਆ। ਮੈਨੂੰ ਕਹਿੰਦੀ, ਮਾਤਾ ਤੂੰ ਬੈਠ ਜਾ, ਤੈਨੂੰ ਹੋਰ ਨਹੀਂ ਮਾਰਦੇ, ਹੁਣ ਗਏ ਚਲੇ ਭੱਜ ਗਏ ਆ। ਤੇ ਮੁਲਾਜ਼ਮਾਂ ਨੂੰ ਖਬਰ ਹੋਈ, ਜਿਹੜੇ ਸਾਡਾ ਡਰਾਈਵਰ ਤੇ ਜਿਹੜਾ ਸਾਡਾ ਹੋਰ ਬੰਦਾ ਭਰਾ ਨਾਲ ਆਇਆ ਸੀ, ਭੱਜ ਕੇ ਥਾਣੇ ਗਏ, ਪੁਲਿਸ ਲੈ ਕੇ ਆਏ ਤੇ ਮੇਰੀ ਜਾਨ ਬਚੀ। ਨਹੀਂ ਤਾਂ ਇਹ ਤਾਂ ਅਜੇ ਵੀ ਹੁਣ ਵੀ ਦੋ ਤਿੰਨ ਗੁੰਡੇ ਆਏ ਆ ਮਗਰ, ਉਹ ਦੇਖ ਕੇ ਪੁਲਿਸ ਨੂੰ ਤੇ ਭੱਜ ਗਏ ਆ। ਇੱਕ ਪਿੰਡ ਦਾ ਸਰਪੰਚ ਏ ਲਖਵੀਰ ਸਿੰਘ, ਜਸਵੀਰ ਸਿੰਘ, ਇੱਕ ਦਾ ਨਾਂ ਹੈਗਾ ਏ ਮੁਖਤਿਆਰ ਸਿੰਘ। ਇਹਨਾਂ ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ, ਅੰਦਰ ਆਏ, ਪੁਲਿਸ ਨੂੰ ਵੇਖਿਆ ਤੇ ਭੱਜ ਗਏ।
ਪੁਲਿਸ ਬਹੁਤ ਵਿਚਾਰੀ ਮਗਰ ਭੱਜੀ ਭੁੱਜੀ ਫਿਰੀ ਹੈ, ਪਰ ਨਹੀਂ ਹੱਥੇ ਆਏ, ਉੱਡ ਗਏ। ਕੁੜੀਆਂ ਵੀ ਬਹੁਤ ਮਾਰਿਆ ਕੁੜੀਆਂ ਨੇ। ਮੁੰਡਾ
ਕਿੱਦਾਂ ਬਦਮਾਸ਼ੀ ਕੀਤੀ ਗਈ, ਕਿਸ ਤਰ੍ਹਾਂ ਦੀ ਬਦਮਾਸ਼ੀ?
ਮੁੰਡਾ ਮਾਸਟਰ ਇਹਨਾਂ ਦਾ, ਮਾਤਾ ਦਾ ਮੁੰਡਾ ਹੈ ਤੇ ਮੈਂ ਮਾਤਾ ਦੀ ਭੈਣ ਬਣੀ ਹੋਈ ਆ। ਜਿਹੜੀ ਮਾਤਾ ਦੀ ਕੁੜੀ, ਉਹਦਾ ਮੈਂ ਰਿਸ਼ਤਾ ਕਰਾਇਆ ਫੌਜੀ ਨੂੰ, ਉਹ ਮੇਰਾ ਭਤੀਜਾ ਹੈ। ਇਹ ਕਹਿੰਦੇ ਨੇ ਤੂੰ ਉਹਦੇ ਹੱਕ 'ਚ ਬੋਲਦੀ ਆ, ਸਾਡੇ ਹੱਕ 'ਚ ਨਹੀਂ ਤੂੰ ਬੋਲਦੀ। ਤੇ ਮੈਂ ਆਖਿਆ 25 ਸਾਲਾਂ ਤੋਂ ਬੇਦਖਲ ਕੀਤਾ ਹੋਇਆ ਤੇ ਤੇਰੇ ਹੱਕ ਕਿਹੜਾ ਰਹੇਗਾ? ਤੂੰ ਮਾਂ ਦਾ ਜੁੰਡੇ ਪੱਟੇ, ਤੂੰ ਮਾਂ ਦਾ ਵਾਲੀਆਂ ਲਾਹੀਆਂ, ਤੂੰ ਪਿਓ ਦਾ ਮੋਢਾ ਤੋੜਿਆ, ਪਿਓ ਇਹਦੇ ਹਾਵੇ ਨਾਲ ਮੁੱਕ ਗਿਆ। ਤੇ ਮੈਨੂੰ ਕਹਿੰਦਾ ਤੈਨੂੰ ਨਿਬੜਾਂਗੇ ਜਿਹੜੀਆਂ ਤੂੰ ਗੱਲਾਂ ਦੱਸ ਰਹੀ ਹੈ। ਤੇ ਸਰ, ਮੈਂ ਤਾਂ ਸਚਾਈ ਵਾਲੀ ਜਨਾਨੀ ਆ, ਮੈਨੂੰ ਇਹੋ ਜਿਹਾ ਕੋਈ ਭੇਦਭਾਵ ਨਹੀਂ ਕਿ ਮੈਨੂੰ ਕੋਈ ਲਾਲਚ ਹੈ ਜਾਂ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਇਹਨਾਂ ਦੀ ਕੋਈ ਤਰ੍ਹਾਂ ਦੀ ਮੈਨੂੰ ਕੋਈ ਹੋਵੇ। ਇਹ ਕੁੜੀਆਂ ਬਹੁਤ ਬਦਲੀਆਂ ਹੋਈਆਂ ਨੇ। ਵਿਆਹ ਦੇ ਵਿੱਚ ਵੀ ਇਹਨਾਂ ਨੇ ਬਹੁਤ ਲੜਾਈ ਕੀਤੀ ਜਦੋਂ ਮੈਂ ਫੌਜੀ ਦਾ ਰਿਸ਼ਤਾ ਕਰਾਇਆ। ਇਹਨਾਂ ਕੁੜੀ ਨੂੰ, ਭੈਣ ਨੂੰ ਛਡਾਉਣ ਦੀ ਵੀ ਕੋਸ਼ਿਸ਼ ਕੀਤੀ, ਬਹੁਤ ਉਹਦੇ ਨਾਲ ਇਹਨਾਂ ਨੇ ਗੱਲਾਂ ਬਾਤਾਂ ਬਹੁਤ ਜ਼ਿਆਦੀਆਂ ਕੀਤੀਆਂ ਕੁੜੀ ਨਾਲ। ਤੇ ਪਰ ਫੌਜੀ ਬੜਾ ਹੁੰਦਾ ਮਿਹਰਬਾਨੀ ਜਿਹਨੇ ਘਰ ਬਣਾ ਲਿਆ। ਫਿਰ ਫੌਜੀ ਨੂੰ ਵੀ ਇਹਨਾਂ ਨੇ ਆਣ ਕੇ ਬਹੁਤ ਮਾਰਿਆ, ਜਿੰਨਾ ਵੀ ਕਹੀਏ ਓਨਾ ਹੀ ਇਹਨਾਂ ਨੇ ਮਾਰਿਆ ਉਹਨੂੰ। ਕੋਠੇ ਤੇ ਚੜ੍ਹ ਕੇ ਇਹ ਸਾਰੀਆਂ ਉੱਤੇ ਚੜ੍ਹ ਗਈਆਂ, ਐਡੀਆਂ ਬੇਧੜਕ ਜਨਾਨੀਆਂ ਹੈ। ਸਰ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਂ ਇਹਨਾਂ ਦੇ ਹੱਕ ਵਿੱਚ ਨਹੀਂ ਕੋਈ ਗਲਤ ਸੀ, ਪਰ ਇਹਨਾਂ ਨੇ ਮੈਨੂੰ ਬਣਾ ਲਿਆ ਇਹਨਾਂ ਨੇ।
ਤੁਸੀਂ ਆਏ ਹੋ, ਦੇਖਿਆ ਇੱਕ ਲੜਾਈ ਹੋਈ ਹੈ ਜਿਹੜੀ ਦੋ ਧਿਰਾਂ ਦੇ ਵਿੱਚ, ਇੱਥੇ ਹੰਗਾਮਾ ਵੀ ਕੀਤਾ ਗਿਆ ਹਸਪਤਾਲ ਦੇ ਵਿੱਚ, ਕਿਸ ਤਰ੍ਹਾਂ ਦੀ?
ਅੱਛਾ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO city Firozpur. ਇਹ ਸਿਵਲ ਹਸਪੀਟਲ ਦੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਵੀ ਸਿਵਲ ਹਸਪੀਟਲ ਦੇ ਵਿੱਚ ਕੋਈ ਝਗੜਾ ਵਗੈਰਾ ਹੋ ਰਿਹਾ। ਉਸ ਝਗੜੇ ਨੂੰ, ਮਤਲਬ ਉਹਦੇ ਸੰਬੰਧ ਦੇ ਵਿੱਚ ਮੈਂ ਇੱਥੇ ਆਇਆ ਤੇ ਇੱਥੇ ਗੁਰਮੀਤ ਕੌਰ, ਵਾਈਫ ਆਫ ਕੁਲਵੰਤ ਸਿੰਘ, ਜੋ ਮਹਿਲਾ ਮੰਡਲ ਦੀ ਪ੍ਰਧਾਨ ਆ, ਤੇ ਇਹ ਕਿਸੇ ਉੱਥੇ ਭੱਠੇ ਤੇ ਇਹਨਾਂ ਦੀਆਂ ਦੋ ਧਿਰਾਂ ਦੇ, ਤੇ ਗੁਰੂ ਹਰਸਹਾਏ ਦੇ ਏਰੀਏ ਦੇ ਵਿੱਚ ਦੋ ਧਿਰਾਂ ਦੇ ਆਪਸ ਵਿੱਚ ਜਿਹੜੀ ਇਹਨਾਂ ਦੀ ਕਿਤੇ ਲੜਾਈ ਹੋਈ ਜਾਂ ਉਹਦੇ ਬਾਰੇ ਇਨਫੋਰਮੇਸ਼ਨ ਨਹੀਂ ਆਈ ਸਾਨੂੰ। ਇਹਨਾਂ ਦੇ ਦੱਸਣ ਦੇ ਮੁਤਾਬਕ ਆ, ਉੱਥੇ ਇਹਨਾਂ ਦੀ ਦੋਨਾਂ ਦੀ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਇਹ ਉੱਥੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜੀ ਦੂਜੀ ਇਹਨਾਂ ਦੀ ਐਂਟੀ ਪਾਰਟੀ ਸੀ, ਉਹਨਾਂ ਨੇ ਕਿਤੇ ਉੱਥੇ ਦਾਖਲ ਨਹੀਂ ਹੋਣ ਦਿੱਤਾ। ਉੱਥੋਂ ਇਹ ਇੱਥੇ ਆਏ ਨੇ। ਇਹਨਾਂ ਦੇ ਦੱਸਣ ਮੁਤਾਬਕ ਕਿ ਹੁਣ ਅਸੀਂ ਇੱਥੇ ਦੀ ਕੈਮਰੇ ਦੀ ਸੀਸੀਟੀਵੀ ਆਪਣੇ ਫੁਟੇਜ ਦੇਖੀ ਹੈ। ਫੁਟੇਜ ਦੇ ਵਿੱਚ ਜਿਹੜੀ ਹੈ ਇੱਕ ਲੇਡੀਜ਼ ਹੈ ਤੇ ਇੱਕ ਨਾਲ ਇੱਕ ਲੇਡੀਜ਼ ਖੜੀ ਹੈ, ਉਹ ਇਹਦੀ ਜਿਹੜੀ ਹੈ ਕੁੱਟਮਾਰ ਕਰ ਰਹੇ ਨੇ। ਹੁਣ ਇਹ ਡਾਕਟਰ ਸਾਹਿਬ ਦੇ ਕੋਲ ਗਏ ਨੇ। ਇੱਥੇ ਡਾਕਟਰ ਸਾਹਿਬ ਸਾਨੂੰ ਜਿਹੋ ਜਿਹੀ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਇਹ ਲਗਾਤਾਰ ਸਰ ਗੁੰਡਾਗਰਦੀ ਦੇ ਘਟਨਾਵਾਂ ਵੱਧਦੀਆਂ ਰਹਿੰਦੀਆਂ।
ਨਹੀਂ।
ਪਹਿਲਾਂ ਵੀ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ ਸੀ, ਹੁਣ ਫਿਰ ਦੁਬਾਰਾ ਹੋ ਗਿਆ।
ਦੇਖੋ ਜੀ, ਪਹਿਲਾਂ ਮੇਰੇ ਹੁੰਦਿਆਂ ਤਾਂ ਇੱਥੇ ਕੋਈ ਸਿਵਲ ਹਸਪੀਟਲ ਦੇ ਵਿੱਚ ਹੰਗਾਮਾ ਨਹੀਂ ਹੋਇਆ। ਇਹ ਮੇਰੇ ਕੋਲ ਆਇਆ ਮੈਟਰ ਆਇਆ ਇਹ। ਹੁਣ ਡਾਕਟਰ ਸਾਹਿਬ MLR ਦਿੰਦੇ ਨੇ, ਜੋ ਵੀ ਦਿੰਦੇ ਨੇ, ਮੇਰੇ ਏਰੀਏ ਦੇ ਵਿੱਚ ਇਹਨਾਂ ਨੇ ਜਿਹੜੀ ਹੈ ਵਾਕਈ ਉਹ ਜਿਹੜੀ ਉਹਦੀ ਲੇਡੀਜ਼ ਦੀ ਕੁੱਟਮਾਰ ਕਰ ਰਹੀ। ਹੁਣ ਡਾਕਟਰ ਸਾਹਿਬ ਸਾਨੂੰ ਰਿਪੋਰਟ ਦਿੰਦੇ ਨੇ, ਉਹ ਰਿਪੋਰਟ ਦੇ ਮੁਤਾਬਕ ਜਿਹੜੀ ਬਣਦੀ ਹੈ ਅਸੀਂ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।